ਤੇ ਕਈ ਸਾਡੇ ਵੀਰ ਜਿਹੜੇ ਆ ਉਹ ਸਾਨੂੰ ਆਂਹਦੇ ਵੀ ਇਹ ਬਿਰਧ ਆਸ਼ਰਮਾਂ ਦੀ ਲੋੜ ਨਹੀਂ ਹੈ, ਤੇ ਜੇ ਇਹ ਬਿਰਧ ਆਸ਼ਰਮ ਸੰਸਥਾਵਾਂ ਨਾ ਹੋਣ ਤੇ ਇਹ ਮਾਤਾ ਨੂੰ ਕੌਣ ਸਾਂਭੇ? ਕੋਈ ਚੁੱਕੂਗਾ ਜ਼ਿੰਮੇਵਾਰੀ? ਕੋਈ ਇਹਨੂੰ ਆਪਦੇ ਘਰੇ ਖੜੂਗਾ, ਆਪਦੀ ਮਾਂ ਬਣਾਊਗਾ, ਆਪਦੀ ਮਾਂ ਵਾਂਗੂ ਸਾਂਭੂਗਾ? ਇਹਨਾਂ ਦੀ ਲੜਕੀ ਵੀ ਇਹਦੇ ਨਾਲ ਹੀ ਆਈ ਹੈ ਤੇ ਛੱਡਣ ਇਹਨਾਂ ਨੂੰ, ਮਾਂ ਆਪਦੀ ਨੂੰ ਛੱਡਣ ਵਾਸਤੇ, ਕਿਉਂਕਿ ਉਹ ਆਪ ਵਿਚਾਰੀ ਦਾ ਤਲਾਕ ਹੋਇਆ ਕਿ ਨਹੀਂ ਹੋਇਆ, ਉਹ ਵੀ ਵਿਚਾਰੀ ਕਿਸੇ ਦੇ ਘਰੇ ਕੰਮ ਕਰਕੇ ਤੇ ਆਪਦਾ ਟਾਈਮ ਪਾਸ ਕਰਦੀ ਆ। ਫਰਜ਼ ਤੇ ਬਣਦਾ ਵਾ ਪੁੱਤਾਂ ਦਾ ਮਾਵਾਂ ਨੂੰ ਸਾਂਭਣ ਦਾ, ਕਿਉਂਕਿ ਧੀਆਂ ਤੇ ਇਹ ਆ ਵੀ ਅਗਲੇ ਘਰ, ਸਹੁਰੇ ਘਰ ਚਲ ਜਾਂਦੀਆਂ। ਅੱਜ ਇਹ ਮਾਂ ਨੂੰ ਕੋਈ ਸਾਂਭਣ ਵਾਲਾ ਨਹੀਂ, ਨਾ ਭਤੀਜੇ ਸਾਂਭਣ ਵਾਲੇ ਆ, ਨਾ ਭੈਣ ਸਾਂਭਣ ਵਾਲੀ ਆ, ਨਾ ਭਰਾ ਸਾਂਭਣ ਵਾਲੇ। ਕੋਈ ਨਨਾਣ ਵੀ ਹੋਊਗੀ, ਕੋਈ ਮਾਸੀ ਦੀ ਧੀ ਵੀ ਹੋਊਗਾ, ਕੋਈ ਮਾਸੀ ਦਾ ਪੁੱਤ ਭਰਾ ਵੀ ਹੋਊਗਾ, ਪਰ ਇਹਦੇ ਵਾਸਤੇ ਅੱਜ ਕੋਈ ਵੀ ਨਹੀਂ ਸੰਸਾਰ ਤੇ ਇੱਕ ਬਾਬੇ ਨਾਨਕ ਤੋਂ ਬਿਨਾਂ। ਮਾਤਾ ਜੀ, ਨਾਂ ਕੀ ਤੁਹਾਡਾ?
ਮੇਰਾ ਨਾਮ ਬਲਵੀਰ ਕੌਰ।
ਤੇ ਘਰ ਵਾਲੇ ਦਾ ਨਾਂ ਕੀ ਆ?
ਮੁਖਤਾਰ ਸਿੰਘ।
ਤੇ ਜਿਹੜਾ ਮੁਖਤਾਰ ਸਿੰਘ ਆ, ਉਹ ਕਿੱਥੇ ਰਹਿੰਦਾ?
ਸ਼ਹਿਰ।
ਤੇ ਉਹਦੇ ਨਾਲ ਅਣਬਣ ਕਿਉਂ ਤੁਹਾਡੀ ਹੋਈ ਆ ਬੁੱਢੇ ਬਾਰੇ?
ਮਾਰਦਾ ਕੁੱਟਦਾ ਸੀ।
ਤੈਨੂੰ?
ਹਾਂ।
ਕੀ ਕੰਮ ਕਰਦੇ ਆ ਉਹ?
ਉੱਥੇ ਫੌਜ ਚੋਂ ਪਿਲਸਣ ਆਇਆ ਵਾ।
ਅੱਛਾ, ਤੇ ਵੈਸੇ ਸਹੁਰੇ ਕਿੱਥੇ ਸੀ ਤੇਰੇ?
ਸਹੁਰੇ ਸਖੀਰੇ।
ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਅਸੀਂ ਜੀ ਬੋਲ ਰਹੇ ਹਾਂ ਮਨੁੱਖਤਾ ਦੀ ਸੇਵਾ ਦਾ ਕੇਂਦਰ ਗੁਰੂ ਨਾਨਕ ਬਿਰਧ ਤੇ ਅਨਾਥ ਸੰਭਾਲ ਘਰ, ਜਵੰਦਾ ਕਲਾਂ, ਜ਼ਿਲ੍ਹਾ ਤਰਨਤਾਰਨ ਸਾਹਿਬ। ਪਤਾ ਨਹੀਂ ਜ਼ਮਾਨਾ ਕਿੰਨਾ ਸਵਾਰਥੀ ਹੋ ਗਿਆ ਹੈ। ਇਹ ਕਿਹੜਾ ਯੁੱਗ ਆ? ਇਹਨੂੰ ਕੀ ਕਵਾਂਗੇ? ਕਲਯੁੱਗ ਕਵਾਂਗੇ ਕਿ ਕਰਯੁੱਗ ਕਵਾਂਗੇ? ਜ਼ਮਾਨੇ ਦੇ ਹਾਲਾਤ ਜਿਹੜੇ ਆ, ਉਹ ਹਾਲਾਤ ਬਦ ਤੋਂ ਬਦਤਰ ਬਣ ਗਏ ਨੇ। ਆ ਮੇਰੇ ਖੱਬੇ ਪਾਸੇ ਬੈਠੀ ਹੈ ਮਾਤਾ ਬਲਵੀਰ ਕੌਰ, ਪਤਨੀ ਮੁਖਤਾਰ ਸਿੰਘ, ਤੇ ਪਿੰਡ ਇਹਦਾ ਸਖੀਰਾ, ਮੇਰੇ ਪਿੰਡ ਤੋਂ ਲਗਭਗ ਇੱਥੋਂ 4-5 ਕਿਲੋਮੀਟਰ ਹੋਵੇਗਾ। ਤੇ ਇਹ ਮਾਤਾ ਵਿਚਾਰੀ ਆਪਣੇ ਬਾਲ ਬੱਚਾ ਵੀ ਹੈ, ਪਰਿਵਾਰ ਹੈ, ਤਾਂ ਇਹਨਾਂ ਦਾ ਬੇਟਾ ਵੀ ਹੈ, ਉਹ ਕਿੱਥੇ ਰਹਿੰਦਾ? ਅੱਛਾ, ਉਹ ਡੈਡੀ ਕੋਲੇ, ਜਿੱਥੇ ਤੁਹਾਡੇ ਪਾਪਾ ਜੀ ਰਹਿੰਦੇ ਆ। ਤੇ ਵੇਖੋ ਜੀ, ਇਹ ਘਰ ਦੀ ਮਾਲਕਣ ਸੀ, ਕਦੀ ਇਹਨੂੰ ਸਰਦਾਰ ਮੁਖਤਾਰ ਸਿੰਘ ਹੋਣਾਂ ਨੇ ਵਿਆਹ ਕੇ ਲਿਆਂਦਾ ਹੋਊਗਾ, ਲਾਵਾਂ ਲਈਆਂ ਹੋਣਗੀਆਂ ਇਹਦੇ ਨਾਲ, ਤੇ ਪਾਣੀ ਇਹਦੀ ਸੱਸ ਨੇ ਵਾਰਿਆ ਹੋਊ ਇਹ ਤੋਂ, ਹੈ ਨਾ, ਵੀ ਇਹ ਸਾਡੀ ਸੋਨੇ ਦੇ ਖੁਰਾਂ ਵਾਲੀ ਆ, ਹੈ ਨਾ। ਤੇ ਅੱਜ ਇਹ ਸਾਡੀ ਮਾਂ ਬਲਵੀਰ ਕੌਰ ਜਿਹੜੀ ਆ ਵੀ ਇਹਨਾਂ ਦੀ ਲੜਕੀ ਵੀ ਇਹਦੇ ਨਾਲ ਹੀ ਆਈ ਹੈ ਤੇ ਛੱਡਣ ਇਹਨਾਂ ਨੂੰ, ਮਾਂ ਆਪਦੀ ਨੂੰ ਛੱਡਣ ਵਾਸਤੇ, ਕਿਉਂਕਿ ਉਹ ਆਪ ਵਿਚਾਰੀ ਦਾ ਤਲਾਕ ਹੋਇਆ ਕਿ ਨਹੀਂ ਹੋਇਆ, ਉਹ ਵੀ ਵਿਚਾਰੀ ਕਿਸੇ ਦੇ ਘਰੇ ਕੰਮ ਕਰਕੇ ਤੇ ਆਪਦਾ ਟਾਈਮ ਪਾਸ ਕਰਦੀ ਆ।
ਤੇ ਜੇ ਉਹ ਆਂਹਦੀ ਮੇਰਾ ਸਹੁਰਾ ਘਰ ਹੋਵੇ, ਮੈਂ ਆਪਦੇ ਪਰਿਵਾਰ ਵਿੱਚ ਬੈਠੀ ਹੋਵਾਂ ਤੇ ਮੈਂ ਇਹ ਆਪਦੀ ਮਾਂ ਨੂੰ ਸਾਂਭਾਂ। ਫਰਜ਼ ਤੇ ਬਣਦਾ ਵਾ ਪੁੱਤਾਂ ਦਾ ਮਾਵਾਂ ਨੂੰ ਸਾਂਭਣ ਦਾ, ਕਿਉਂਕਿ ਧੀਆਂ ਤੇ ਇਹ ਆ ਵੀ ਅਗਲੇ ਘਰ, ਸਹੁਰੇ ਘਰ ਚਲ ਜਾਂਦੀਆਂ ਤੇ ਉੱਥੇ ਉਹਨਾਂ ਦਾ ਮਾਵਾਂ ਜਾਣ, ਕਦੀ 2-4 ਦਿਨ ਰਹਿਣ, ਮਿਲ ਗਿਲ ਕੇ ਤੇ ਆ ਜਾਣ, ਤੇ ਜਦੋਂ ਪੱਕਾ ਡੇਰਾ ਜਮਾਉਂਦੇ ਆ ਫਿਰ ਉਹ ਮੁਸ਼ਕਲ ਹੋ ਜਾਂਦਾ ਵਾ। ਤੇ ਇਹ ਵਿਚਾਰੀ ਕਦੀ ਕਿਤੇ, ਕਦੀ ਕਿਤੇ, ਕਦੀ ਕਿਸੇ ਦੇ ਬੂਹਾ ਖੜਕਾਉਂਦੀ, ਕਦੀ ਕਿਸੇ ਦਾ ਬੂਹਾ ਖੜਕਾਉਂਦੀ। ਤੇ ਆਹ ਵੀਰ ਨਾਲ ਹੀ ਆਇਆ ਇਹਨਾਂ ਦਾ ਪੇਕੇ, ਬੀਬੀ ਦੇ ਪੇਕੇ ਪਰਿਵਾਰ ਪਿੰਡ ਰੂੜੀ ਵਾਲਾ, ਉਹ ਵੀ ਚੋਹਲਾ ਸਾਹਿਬ ਦੇ ਲਾਗੇ ਹੀ ਆ। ਤੇ ਇਹ ਇਹਨਾਂ ਦੇ ਚਾਚੇ ਤਾਏ ਦਾ ਭਤੀਜਾ ਪਰਿਵਾਰ, ਪੇਕੇ ਪਰਿਵਾਰ ਵਿੱਚੋਂ, ਤੇ ਜਿਹੜਾ ਇਹਨਾਂ ਦਾ ਰੀਅਲ ਬਲੱਡ ਰਿਲੇਸ਼ਨ ਦੇ ਵਿੱਚੋਂ ਭਰਾ ਭਰਜਾਈ ਭਤੀਜੇ ਆ, ਉਹ ਇਹ ਆਪਣੀ ਭੂਆ ਨੂੰ ਘਰੇ ਨਹੀਂ ਵੜਨ ਦਿੰਦੇ। ਦਿਹਾੜੀ ਡੰਗ ਰੱਖਦੇ, ਮੁੜ ਕੇ ਫੇਰ ਕੱਢ ਦਿੰਦੇ ਆ, ਇਹਨਾਂ ਦੀ ਲੜਕੀ ਦੇ ਦੱਸਣ ਮੁਤਾਬਕ। ਤੇ ਇਹਨੂੰ ਹੁਣ ਕੋਈ ਵੀ ਟਿਕਾਣਾ ਨਹੀਂ। ਤੇ ਇਹਨੂੰ ਸਾਡੇ ਕੋਲ ਇਹ ਭੈਣ ਜੀ ਤੇ ਵੀਰ ਜੀ ਲੈ ਕੇ ਆਏ, ਕੁਲਵੰਤ ਸਿੰਘ ਜਿਹੜਾ ਇਹਨਾਂ ਦਾ ਭਤੀਜਾ, ਤੇ ਆਂਹਦੇ ਆ ਵੀ ਇਹਨੂੰ ਬਾਬਾ ਜੀ ਸਾਂਭੋ ਇੱਥੇ ਸਾਂਭ ਸੰਭਾਲ ਦੇ ਘਰ ਦੇ ਵਿੱਚ। ਤੇ ਕਈ ਸਾਡੇ ਵੀਰ ਜਿਹੜੇ ਆ ਉਹ ਸਾਨੂੰ ਆਂਹਦੇ ਵੀ ਇਹ ਬਿਰਧ ਆਸ਼ਰਮਾਂ ਦੀ ਲੋੜ ਨਹੀਂ ਹੈ। ਤੇ ਜੇ ਇਹ ਬਿਰਧ ਆਸ਼ਰਮ ਸੰਸਥਾਵਾਂ ਨਾ ਹੋਣ ਤੇ ਇਹ ਮਾਤਾ ਨੂੰ ਕੌਣ ਸਾਂਭੇ? ਕੋਈ ਚੁੱਕੂਗਾ ਜ਼ਿੰਮੇਵਾਰੀ? ਕੋਈ ਇਹਨੂੰ ਆਪਦੇ ਘਰੇ ਖੜੂਗਾ, ਆਪਦੀ ਮਾਂ ਬਣਾਊਗਾ, ਆਪਦੀ ਮਾਂ ਵਾਂਗੂ ਸਾਂਭੂਗਾ? ਜਿਸ ਤਰ੍ਹਾਂ ਆਪਦੀ ਮਾਂ ਜਿਹੜੀ ਹੁੰਦੀ ਹੈ, ਜਿਵੇਂ ਆਪਾਂ ਬੱਚੇ ਨੂੰ ਜਿਸ ਤਰ੍ਹਾਂ ਉਹਨੇ ਪਾਲਿਆ, ਪੰਜ ਸੱਤ ਨਿਆਣੇ ਸਾਂਭੇ, ਤੇ ਅੱਜ ਇਹ ਮਾਂ ਨੂੰ ਕੋਈ ਸਾਂਭਣ ਵਾਲਾ ਨਹੀਂ, ਨਾ ਭਤੀਜੇ ਸਾਂਭਣ ਵਾਲੇ ਆ, ਨਾ ਭੈਣ ਸਾਂਭਣ ਵਾਲੀ ਆ, ਨਾ ਭਰਾ ਸਾਂਭਣ ਵਾਲੇ। ਕੋਈ ਨਨਾਣ ਵੀ ਹੋਊਗੀ, ਕੋਈ ਮਾਸੀ ਦੀ ਧੀ ਵੀ ਹੋਊਗਾ, ਕੋਈ ਮਾਸੀ ਦਾ ਪੁੱਤ ਭਰਾ ਵੀ ਹੋਊਗਾ, ਪਰ ਇਹਦੇ ਵਾਸਤੇ ਅੱਜ ਕੋਈ ਵੀ ਨਹੀਂ ਸੰਸਾਰ ਤੇ ਇੱਕ ਬਾਬੇ ਨਾਨਕ ਤੋਂ ਬਿਨਾਂ। ਤੇ ਇਹ ਓਟ ਆਸਰਾ ਲੈ ਕੇ ਸੱਚੇ ਪਾਤਸ਼ਾਹ ਦਾ। ਤੇ ਅੱਜ ਵੈਸੇ ਮੇਰੇ ਮਨ ਵਿੱਚ ਬੜਾ ਰੰਜ ਆਇਆ ਜਦੋਂ ਨਾਲ ਇਹ ਲੜਕੀ ਆਈ ਇਹਨਾਂ ਦੀ, ਨਾਲ ਇਹ ਭਤੀਜਾ ਆਇਆ, ਵੀ ਅੱਜ ਇਹਨੂੰ ਤੁਸੀਂ ਛੱਡਣਾ ਤੇ ਤੁਹਾਨੂੰ ਕੌਣ ਛੱਡਣ ਆਊਗਾ? ਮੈਨੂੰ ਗੁੱਸਾ ਆਇਆ ਇਸ ਗੱਲ ਦਾ। ਤੇ ਉਹ ਭੈਣ ਆਂਹਦੀ ਆ, ਮੇਰੀ ਵੀ ਭੈਣ ਹੀ ਆ, ਮੇਰੀ ਇਹ ਮਾਂ ਤੇ ਉਹ ਭੈਣ ਆ, ਤੇ ਆਂਹਦੀ ਵੀ ਬਾਬਾ ਜੀ ਮੇਰਾ ਘਰ ਹੋਵੇ ਤੇ ਮੈਂ ਕਦੀ ਵੀ ਇਹਨੂੰ ਘਰੋਂ ਨਾ ਕੱਢਾਂ, ਮੈਂ ਤੇ ਆਪ ਦਰ ਬਦਰ ਧੱਕੇ ਖਾਂਦੀ ਫਿਰਦੀ ਆ। ਇਹ ਸਵਾਰਥ ਦਾ ਯੁੱਗ ਜੇ ਵੇਖੋ। ਇਹ ਭੈਣ ਦਾ ਬੇਟਾ ਵੀ ਆ 12-14 ਸਾਲਾਂ ਦਾ, ਤੇ ਇਹ ਵੀ ਪਤਾ ਨਹੀਂ ਕਿਹੜੇ ਕਾਰਨ ਕਰਕੇ ਇਹਨਾਂ ਦਾ ਡਿਸਟਰੀਬਿਊਟ ਚੱਲਣ ਡਿਆ ਆਪਦੇ ਘਰ ਵਾਲੇ ਦੇ ਨਾਲ। ਇਹ ਵਿਚਾਰੀ ਗਾਂਹ ਹੋਰ ਕਿਸੇ ਪਿੰਡ ਦੇ ਵਿੱਚ ਕਿਤੇ ਕੰਮ ਕਰ, ਕਿਤੇ ਉਹਦਾ ਟਾਈਮ ਪਾਸ ਕਰਦੀ। ਸੋ ਇਹ ਮਾਤਾ ਜੀ ਬਲਵੀਰ ਕੌਰ ਜਿਹੜੇ ਆ ਸਾਡੇ ਕੋਲ ਪਹੁੰਚ ਗਏ ਆ। ਤੇ ਇਹ ਹੁਣ ਮੇਰੇ ਮਾਤਾ ਨਹੀਂ, ਇਹ ਸਾਰਿਆਂ ਦੇ ਜਿਹੜੇ ਸਾਨੂੰ ਵੇਖ ਰਹੇ ਆ, ਜਿਹੜੇ ਸਾਨੂੰ ਸਹੂਲਤਾਂ ਦਿੰਦੇ ਆ, ਸਹਿਯੋਗ ਦਿੰਦੇ ਆ, ਉਹਨਾਂ ਦੇ ਵੀ ਮਾਤਾ ਜੀ। ਮਾਤਾ ਜੀ, ਨਾਂ ਕੀ ਤੁਹਾਡਾ?
ਮੇਰਾ ਨਾਮ ਬਲਵੀਰ ਕੌਰ।
ਤੇ ਘਰ ਵਾਲੇ ਦਾ ਨਾਂ ਕੀ ਆ?
ਮੁਖਤਾਰ ਸਿੰਘ।
ਤੇ ਬੱਚੇ ਕਿੰਨੇ ਜੇ?
ਬੱਚਾ ਇੱਕ, ਇੱਕ ਕੁੜੀ।
ਅੱਛਾ, ਦੋ ਬੱਚੇ ਆ?
ਹਾਂ।
ਕੁੜੀ ਤੇ ਮੁੰਡਾ।
ਹਾਂ।
ਤੇ ਜਿਹੜਾ ਮੁਖਤਾਰ ਸਿੰਘ ਆ, ਉਹ ਕਿੱਥੇ ਰਹਿੰਦਾ?
ਸ਼ਹਿਰ।
ਤੇ ਉਹਦੇ ਨਾਲ ਅਣਬਣ ਕਿਉਂ ਤੁਹਾਡੀ ਹੋਈ ਆ ਬੁੱਢੇ ਬਾਰੇ?
ਮਾਰਦਾ ਕੁੱਟਦਾ ਸੀ।
ਤੈਨੂੰ?
ਹਾਂ।
ਪਹਿਲਾਂ ਜਦੋਂ ਵਿਆਹੀ ਆਈ ਉਦੋਂ ਕੁੱਟਦਾ ਸੀ ਕਿ ਹੁਣ ਮਾਰਦਾ ਏ?
ਥੋੜਾ ਚਿਰ ਬਾਅਦ।
ਕੀ ਕੰਮ ਕਰਦੇ ਆ ਉਹ?
ਉੱਥੇ ਫੌਜ ਚੋਂ ਪਿਲਸਣ ਆਇਆ ਵਾ।
ਅੱਛਾ, ਤੇ ਵੈਸੇ ਸਹੁਰੇ ਕਿੱਥੇ ਸੀ ਤੇਰੇ?
ਸਹੁਰੇ ਸਖੀਰੇ।
ਅੱਛਾ, ਪੈਲੀ ਬੰਨਾ ਵੀ ਹੈਗਾ ਸੀ ਉਹਨਾਂ ਦਾ?
ਹੈਗਾ ਸੀ।
ਅੱਛਾ।
ਹਾਂ, ਕੁੜੀ।
ਤੇ ਹੁਣ ਉੱਥੋਂ ਸਖੀਰਿਓਂ ਚੱਲ ਕੇ ਤਰਨ ਤਾਰਨ ਬੈਠੇ ਆ?
ਉੱਥੇ
ਤੇ ਉਹਨਾਂ ਨਾਲ ਕੋਈ ਗਿਲਾ ਸ਼ਿਕਵਾ, ਕੋਈ ਝਗੜਾ?
ਝਗੜਾ ਨਹੀਂ ਉਹਨਾਂ ਨਾਲ।
ਕੋਈ ਨਹੀਂ? ਉਹਨਾਂ ਕੋਲ ਕਦੀ ਗਈ ਨਹੀਂ?
ਜਾਂਦੀ ਰਹੀ ਆ।
ਕੀ ਆਂਹਦੇ ਫਿਰ ਗਾੜੀਓਂ?
ਮੈਨੂੰ ਆਂਹਦੇ, "ਚੱਲ ਜਾ, ਚੱਲ ਜਾ, ਇੱਥੋਂ ਚੱਲ ਜਾ।"
ਅੱਛਾ, ਤੇ ਜਿਹੜੇ ਪੇਕੇ ਪਰਿਵਾਰ ਵਾਲੇ ਆ, ਜਿਹੜੇ ਤੇਰਾ ਭਰਾ ਭਤੀਜੇ ਅਸਲੀ ਆ, ਤੇਰੇ ਨਾਲ ਜੰਮੇ ਜਣੇ ਤੇਰੀ ਮਾਂ ਦੇ ਪੇਟੋਂ, ਉਹ ਕੀ ਆਂਹਦੇ ਆ?
ਉਹ ਵੀ ਇਸ ਤਰ੍ਹਾਂ ਆਂਹਦੇ, "ਚੱਲ ਜਾ।"
ਉਹ ਵੀ ਆਂਹਦੇ, "ਚੱਲ ਜਾ।" ਤੇ ਕੁੜੀ ਵਿਚਾਰੀ ਕਿੱਥੇ ਰਹਿੰਦੀ ਆ?
ਕੁੜੀ ਉੱਥੇ ਚੀਮੇ।
ਨਹੀਂ ਨਹੀਂ, ਵਿਆਹੀ ਤੇ ਚੀਮੇ, ਹੁਣ ਕਿੱਥੇ ਰਹਿੰਦੀ ਆ?
ਹੁਣ ਇੱਥੇ ਰਹਿੰਦੀ ਆ ਉਹ। ਪੂਰੇ।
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 ਆ, ਉਹਦਾ ਵੀ ਝਗੜਾ ਵਾ?
ਉਹਦਾ ਵੀ ਝਗੜਾ।
ਠੀਕ ਆ। ਤੇ ਆਹ ਹਾਲਾਤ ਜੀ ਸਾਡੇ, ਤੇ ਇਹਨਾਂ ਹਾਲਾਤਾਂ ਦੇ ਵਿੱਚ ਬਦ ਤੋਂ ਬਦਤਰ ਹਾਲਾਤ ਬਣਦੇ ਜਾ ਰਹੇ ਆ। ਤੇ ਅਸੀਂ ਵੈਸੇ ਗੁਰੂ ਘਰਾਂ ਦੇ ਵਿੱਚ ਜਾਂਦੇ ਆਂ, ਅਰਦਾਸਾਂ ਕਰਦੇ ਆਂ, ਸਮਾਗਮ ਕਰਦੇ ਆਂ, ਤੇ ਸਿੱਖੀ ਤੋਂ, ਧਰਮ ਤੋਂ, ਇਹ ਧਰਮ ਦੇ ਕਰਮ ਨੇ ਜਿਹੜੇ ਸਾਡੇ ਨਿੱਜੀ ਕਲਚਰ ਆ ਸਾਡਾ, ਮਾਵਾਂ ਨੂੰ ਸਾਂਭਣਾ, ਪਿਓਆਂ ਨੂੰ ਸਾਂਭਣਾ, ਭੈਣਾਂ ਭਰਾਵਾਂ ਨਾਲ ਮਿਲਣਾ ਵਰਤਣਾ, ਇਹ ਸਾਡਾ ਕਲਚਰ ਆ। ਪਰ ਇੰਨਾ ਅਸੀਂ ਸਵਾਰਥੀ ਹੋ ਗਏ ਆਂ, ਆਪਣੇ ਹੀ ਮਤਬਲ ਦੇ ਵਿੱਚ, ਸਵਾਰਥ ਦੇ ਵਿੱਚ ਲੱਗੇ ਹੋਏ ਆਂ, ਕੋਈ ਕਿਸੇ ਭੈਣ ਭਰਾ ਦਾ ਦੁੱਖ ਨਹੀਂ ਸੁਣਦਾ। ਇੱਕ ਅੱਜ ਸਵੇਰੇ ਮਾਤਾ ਨੂੰ ਲੈ ਕੇ ਆਇਆ ਮੈਂ ਦਦੇਹਰ ਸਾਹਿਬ ਤੋਂ, ਇੱਕ ਰਾਤ ਇੱਕ ਗੁੜੀਆ ਨੂੰ ਹਰਿਆਣੇ ਤੋਂ ਲੈ ਕੇ ਆਇਆ ਵਾਂ ਵੀ ਉਹ ਵੀ ਘਰ ਦੇ ਵਿੱਚ ਬੋਝ ਬਣੀ ਸੀ, ਉਹ ਥੋੜ੍ਹੀ ਜਿਹੀ ਮੰਦਬੁੱਧੀ ਸੀ ਤੇ ਘਰਦਿਆਂ ਤੋਂ ਵੀ ਨਹੀਂ ਸਾਂਭੀ ਜਾਂਦੀ। ਉਹ ਵੀ ਅਸੀਂ ਤੁਹਾਨੂੰ ਅਪਡੇਟਾਂ ਦੇਵਾਂਗੇ। ਸੋ ਇਹ ਬੇਨਤੀ ਕਰ ਰਿਹਾ, ਇਸ ਕਰਕੇ ਇਹ ਵੀਡੀਓ ਤਾਂ ਬਣਾ ਰਿਹਾ ਕਿ ਸਾਡਾ ਤੁਸੀਂ ਸਹਿਯੋਗ ਦਿਓ। ਸਾਡੇ ਕੋਲ ਆ ਥਾਂ ਥੋੜ੍ਹਾ, ਸ਼ਤੌਤ ਥੋੜ੍ਹੀ ਆ, ਕਮਰੇ ਥੋੜ੍ਹੇ ਆ, ਪ੍ਰਬੰਧ ਥੋੜ੍ਹਾ ਵਾ ਤੇ ਜੀ ਸਾਡੇ ਦਿਨ ਪ੍ਰਤੀ ਦਿਨ ਵੱਧ ਰਹੇ ਆ ਤੇ ਸਾਡਾ ਸਹਿਯੋਗ ਦਿਓ। ਅਸੀਂ ਇਹਨਾਂ ਦੇ ਰਹਿਣ ਲਈ ਇੱਕ ਦੋ ਕਮਰੇ ਬਣਾਈਏ, ਹੋਰ ਪ੍ਰਬੰਧ ਕਰੀਏ। ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ, ਜਿਹੜੇ ਅੱਗੇ ਵੀ ਸਹਿਯੋਗ ਕਰਦੇ, ਉਹਨਾਂ ਨੂੰ ਵੀ ਬੇਨਤੀ ਆ ਕਿ ਇਹ ਜੋ ਗੁਰੂ ਨਾਨਕ ਬਿਰਧ ਤੇ ਲਾਵਾਰਸ ਸੰਭਾਲ ਘਰ ਜਵੰਦਾ ਕਲਾਂ ਵਾ, ਇੱਥੇ ਪਹੁੰਚੋ, ਇੱਥੇ ਆਣ ਕੇ ਵੇਖੋ ਸਾਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਲੋੜ ਆ, ਕਿਹੜੇ-ਕਿਹੜੇ ਕੰਮ ਸਾਡੇ ਅਧੂਰੇ ਆ, ਤੇ ਉਹ ਸਾਡੇ ਪੂਰੇ ਕਰਵਾਓ, ਤਾਂ ਕਿ ਆਪਾਂ ਇਹਨਾਂ ਜਿਹੜੇ ਰੁਲਦੇ ਖੁਰਦੇ ਡਿੱਗਦੇ ਢਹਿੰਦੇ ਆਉਂਦੇ ਸਾਡੇ ਕੋਲ, ਇਹਨਾਂ ਦੀ ਸਾਂਭ ਸੰਭਾਲ, ਇਹਨਾਂ ਦੀ ਦਵਾਈਆਂ, ਇਹਨਾਂ ਨੂੰ ਹਰ ਚੀਜ਼ ਦੀ ਲੋੜ ਆ। ਦਵਾਈ ਦੀ ਵੀ ਲੋੜ ਆ, ਲੀੜਿਆਂ ਦੀ ਵੀ ਲੋੜ ਆ, ਰੋਟੀ ਦੀ ਵੀ ਲੋੜ ਆ, ਸਾਰੀਆਂ ਤੁਹਾਡੇ ਪਿਆਰ ਦੀ ਵੀ ਲੋੜ ਆ। ਤੇ ਆਓ ਇਹਨਾਂ ਮਾਵਾਂ ਦੀ ਸਾਂਭ ਸੰਭਾਲ ਕਰੀਏ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।